ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੱਲ ਮੱਸਿਆ ਦਾ ਪਵਿੱਤਰ ਦਿਨ ਹੈ ਜੀ, ਤੇ ਨਾਲ ਹੀ ਨਾਲ ਕਿਹਾ ਜਾ ਰਿਹਾ ਹੈ ਜੀ ਕਿ ਇਸ ਦਿਨ ਸੂਰਜ ਗ੍ਰਹਿਣ ਲੱਗਣ ਦੀ ਸੰਭਾਵਨਾ ਹੈ। ਤੇ ਜੇਕਰ ਤੁਸੀਂ ਸੂਰਜ ਦੀਆਂ ਮਾੜੀਆਂ ਕਿਰਨਾਂ ਤੋਂ ਬਚਣ ਦੇ ਲਈ ਜਪੁਜੀ ਸਾਹਿਬ ਦੇ ਪਾਠ ਦੀ ਇਹ ਇੱਕ ਪੰਕਤੀ 5 ਵਾਰ ਬੋਲ ਦਿੰਦੇ ਹੋ ਤਾਂ ਦਿਨਾਂ ਵਿੱਚ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਦਾ ਅੰਤ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਜਪੁਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ 5 ਵਾਰ ਤੁਸੀਂ ਕਰਕੇ ਸੌਂ ਜਾਣਾ ਹੈ। ਫਿਰ ਵੇਖ ਲੈਣਾ ਕਿੱਦਾਂ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਆ ਜਾਵੇਗੀ, ਕਿਵੇਂ ਪਰਮ ਪਿਤਾ ਪਰਮੇਸ਼ਰ ਜੀ ਦੀ ਕਿਰਪਾ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਲੈ ਕੇ ਆ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਾਡੀ ਜ਼ਿੰਦਗੀ ਲਈ ਇੱਕ ਅਜਿਹੀ ਦਾਤ ਹੈ ਜੋ ਸਾਨੂੰ ਜ਼ਿੰਦਗੀ ਦੇ ਹਰ ਇੱਕ ਪਹਿਲੂ ਦੇ ਵਿੱਚ ਰਾਹ ਦਿਖਾਉਂਦੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਬਾਣੀ ਹੈ ਜੋ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਮੂਲ ਹੈ। ਇਸ ਬਾਣੀ ਦੀ ਹਰ ਇੱਕ ਪੰਕਤੀ ਵਿੱਚ ਅਸਮਾਨਾਂ ਤੋਂ ਉੱਚੀ ਗਿਆਨ ਦੀ ਕਿਰਨ ਹੈ ਜੋ ਸਾਡੇ ਮਨ ਨੂੰ ਪਵਿੱਤਰ ਕਰ ਦੇਵੇਗੀ ਅਤੇ ਸਾਡੀ ਰੂਹ ਨੂੰ ਸੱਚੇ ਰਾਹ ਤੇ ਹਮੇਸ਼ਾ ਤੋਰਦੀ ਹੈ। ਜਦੋਂ ਅਸੀਂ ਇਸ ਪੰਕਤੀ ਦਾ ਜਾਪ 5 ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਿਰਫ ਬਾਣੀ ਦਾ ਉਚਾਰਨ ਦਾ ਮਾਮਲਾ ਨਹੀਂ ਹੁੰਦਾ, ਬਲਕਿ ਇਹ ਬਾਣੀ ਦੀ ਤਾਕਤ ਨੂੰ ਸਾਡੇ ਮਨ, ਬੁੱਧੀ ਤੇ ਰੂਹ ਵਿੱਚ ਪੱਕਾ ਕਰਨ ਦੀ ਇੱਕ ਕਿਰਿਆ ਬਣ ਜਾਂਦੀ ਹੈ। ਸਾਧ ਸੰਗਤ ਜੀ, ਜਪੁਜੀ ਸਾਹਿਬ ਦੀਆਂ 38 ਪੌੜੀਆਂ ਅਤੇ ਮੂਲ ਮੰਤਰ ਤੋਂ ਹੀ ਇਹ ਬਾਣੀ ਸ਼ੁਰੂ ਹੁੰਦੀ ਹੈ। ਇਸ ਦੀ ਹਰ ਇੱਕ ਪੌੜੀ, ਹਰ ਸ਼ਬਦ ਸਾਡੇ ਜੀਵਨ ਦੇ ਰਾਜ ਨੂੰ ਸਮਝਾਉਂਦਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ ਕਿ ਵਾਹਿਗੁਰੂ ਦਾ ਨਾਮ ਹੀ ਸੱਚਾ ਹੈ, ਉਹ ਸਿਰਜਣਹਾਰ ਹੈ, ਨਿਰਭਉ ਹੈ, ਅਕਾਲ ਮੂਰਤ ਹੈ। ਜਦੋਂ ਅਸੀਂ ਹਰ ਪੰਕਤੀ ਨੂੰ 5 ਵਾਰ ਉਚਾਰਨ ਕਰਦੇ ਹਾਂ, ਇਹ ਸਾਡੀ ਅੰਤਰ ਆਤਮਾ ਵਿੱਚ ਇੱਕ ਗਹਿਰਾ ਅਸਰ ਛੱਡ ਜਾਂਦੀ ਹੈ।
ਇਹ ਸਾਡੇ ਅੰਦਰੋਂ ਡਰ, ਹੰਕਾਰ ਤੇ ਬਿਖਰੀ ਹੋਈ ਬੁੱਧੀ ਨੂੰ ਸਮੇਟ ਕੇ ਸ਼ਾਂਤੀ ਦੀ ਕਿਰਨ ਪਹੁੰਚਾ ਦਿੰਦੀ ਹੈ। ਜੇ ਅਸੀਂ ਸੋਚਿਆ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ, ਇਸ ਪੰਕਤੀ ਵੱਲ ਵੀ ਝਾਤ ਮਾਰਦੇ ਹਾਂ ਤਾਂ ਸਾਧ ਸੰਗਤ ਜੀ, ਇਸ ਦਾ ਵੀ ਬੜਾ ਗੂੜ੍ਹਾ ਅਰਥ ਹੈ। ਕਿਵੇਂ ਸਿਰਫ ਸੋਚੇ ਨਾਲ ਹੀ ਕਿਸੇ ਚੀਜ਼ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ, ਸੱਚੀ ਕਿਰਿਆ ਅਤੇ ਕਰਮ ਕਰਨ ਦੀ ਲੋੜ ਹੁੰਦੀ ਹੈ। ਇਸ ਪੰਕਤੀ ਤੋਂ ਸਾਨੂੰ ਇਹ ਬਾਹਰੀ ਸਿਰਫ ਜਗਤ ਦੀ ਸੋਚ ਤੋਂ ਬਚ ਕੇ ਅੰਦਰੂਨੀ ਸੱਚਾਈ ਨੂੰ ਫੜਨਾ ਚਾਹੀਦਾ ਹੈ, ਜੋ ਕਿ ਸਿਮਰਨ ਅਤੇ ਬਾਣੀ ਨਾਲ ਹੀ ਸੰਭਵ ਹੋ ਸਕਦਾ ਹੈ। ਬਾਕੀ ਸਾਧ ਸੰਗਤ ਜੀ, ਜਪੁਜੀ ਸਾਹਿਬ ਦੀ ਹਰ ਪੰਕਤੀ ਨੂੰ 5 ਵਾਰ ਉਚਾਰਨ ਕਰਨਾ ਸਿਰਫ ਇੱਕ ਆਦਤ ਨਹੀਂ, ਬਲਕਿ ਇੱਕ ਅਭਿਆਸ ਹੋ ਜਾਂਦਾ ਹੈ, ਜੋ ਕਿ ਸਾਨੂੰ ਗੁਰੂ ਦੇ ਸਨਮੁਖ ਲਿਆਉਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਇਸ ਪੰਕਤੀ ਦਾ ਜਾਪ 5 ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਾਨੂੰ ਸੱਚਾਈ ਵਿਖਾਉਂਦਾ ਹੈ ਕਿ ਹਉਮੈ ਜਾਂ ਹੰਕਾਰ ਸਿਰਫ ਨਿਮਰਤਾ ਦੇ ਨਾਲ ਹੀ ਦੂਰ ਹੋ ਸਕਦਾ ਹੈ। ਇਸ ਬਾਣੀ ਨੂੰ ਵਾਰ-ਵਾਰ ਉਚਾਰਨ ਕਰਕੇ ਅਸੀਂ ਆਪਣੇ ਮਨ ਨੂੰ ਨਿਮਰਤਾ ਅਤੇ ਸਹਿਜ ਵਿੱਚ ਲਿਆ ਸਕਦੇ ਹਾਂ। ਜਦੋਂ ਅਸੀਂ ਹਰ ਵਾਰ ਸਵੇਰੇ ਇਸ਼ਨਾਨ ਕਰਕੇ ਜਪੁਜੀ ਸਾਹਿਬ ਦਾ ਪਾਠ ਕਰਦੇ ਹਾਂ ਅਤੇ ਹਰ ਇੱਕ ਪੰਕਤੀ ਨੂੰ 5 ਵਾਰ ਉਚਾਰਨ ਕਰਦੇ ਹਾਂ, ਤਾਂ ਸਾਡਾ ਧਿਆਨ ਵਾਹਿਗੁਰੂ ਜੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਇਸ ਬਾਣੀ ਦੀ ਮੁੜ-ਮੁੜ ਉਚਾਰਨਾ ਸਾਡੇ ਮਨ ਨੂੰ ਭਟਕਣਾ ਤੋਂ ਬਚਾਉਂਦੀ ਹੈ ਅਤੇ ਸਾਡਾ ਧਿਆਨ ਕਾਇਮ ਕਰਨ ਵਿੱਚ ਮਦਦ ਵੀ ਕਰਦੀ ਹੈ। ਜਿਵੇਂ ਜਿਹੜੇ ਜਵਾਹਰਾਤ ਹਨ, ਉਹ ਘਸਾ-ਘਸਾ ਕੇ ਚਮਕਾਇਆ ਹੋਇਆ ਹੀਰਾ ਤਿਆਰ ਕਰ ਦਿੰਦੇ ਹਨ, ਉਵੇਂ ਹੀ ਗੁਰਬਾਣੀ ਸਾਡੇ ਮਨ ਵਿੱਚ ਚਮਕ ਲਿਆਉਂਦੀ ਹੈ। ਤੇ ਬਾਕੀ ਸਾਧ ਸੰਗਤ ਜੀ, ਜਪੁਜੀ ਸਾਹਿਬ ਦੀ ਬਾਣੀ ਗੁਰਸਿੱਖ ਦੇ ਜੀਵਨ ਵਿੱਚ ਕਿਹੜੇ ਬਦਲਾਵ ਲਿਆਉਂਦੀ ਹੈ? ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਬਦਲਾਵ ਹੈ ਉਹ ਹੈ ਮਨ ਦੀ ਸ਼ਾਂਤੀ ਅਤੇ ਇਕਾਗਰਤਾ। ਸਾਧ ਸੰਗਤ ਜੀ, ਜਪੁਜੀ ਸਾਹਿਬ ਦੀ ਬਾਣੀ ਮਨ ਦੀ ਭਟਕਣਾ ਨੂੰ ਦੂਰ ਕਰਦੀ ਹੈ। ਅੱਜ ਦੇ ਦੌਰ ਵਿੱਚ ਜਿੱਥੇ ਹਰ ਕੋਈ ਵਿਅਕਤੀ ਜਿਹੜਾ ਹੈ ਬੜਾ ਹੀ ਬਿਜ਼ੀ ਹੈ, ਮਨ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ ਹਨ, ਉਹ ਬਹੁਤ ਹੀ ਜ਼ਿਆਦਾ ਭਟਕਦਾ ਹੈ। ਜਦੋਂ ਅਸੀਂ ਜਪੁਜੀ ਸਾਹਿਬ ਦੀ ਹਰ ਇੱਕ ਪੰਕਤੀ ਨੂੰ 5 ਵਾਰ ਉਚਾਰਨ ਕਰਦੇ ਹਾਂ ਤਾਂ ਸਾਡੇ ਮਨ ਨੂੰ ਉਹ ਬਾਣੀ ਸਥਿਰ ਕਰ ਦਿੰਦੀ ਹੈ। ਇਸ ਬਾਣੀ ਦੀ ਗੂੰਜ ਸਾਡੇ ਅੰਦਰ ਸੁਣਨ ਦੀ ਕਿਰਿਆ ਨੂੰ ਜਗਾ ਦਿੰਦੀ ਹੈ, ਜਿਸ ਨਾਲ ਸਾਡਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ। ਦੂਸਰਾ ਸਾਧ ਸੰਗਤ ਜੀ, ਜੋ ਸਾਡੇ ਅੰਦਰ ਗੁਣ ਪੈਦਾ ਹੁੰਦਾ ਹੈ, ਉਹ ਸਾਧ ਸੰਗਤ ਜੀ ਨਫ਼ਰਤ ਤੋਂ ਮੁਕਤੀ ਦਵਾ ਦਿੰਦਾ ਹੈ ਤੇ ਪਿਆਰ ਦੀ ਭਾਵਨਾ ਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ ਕਰਨਾ ਸਿਖਾ ਦਿੰਦੀ ਹੈ। ਸਾਰੀ ਸ੍ਰਿਸ਼ਟੀ ਵਾਹਿਗੁਰੂ ਜੀ ਦੀ ਬਣਾਈ ਹੋਈ ਹੈ। ਜਦੋਂ ਅਸੀਂ ਇਸ ਪੰਕਤੀ ਨੂੰ 5 ਵਾਰ ਪੜ੍ਹਦੇ ਹਾਂ ਤਾਂ ਸਾਡੇ ਹਿਰਦੇ ਵਿੱਚ ਨਿਰਵੈਰਤਾ ਦੀ ਭਾਵਨਾ ਆ ਜਾਂਦੀ ਹੈ।
ਜਪੁਜੀ ਸਾਹਿਬ ਦੀ ਬਾਣੀ ਸਾਡੇ ਅੰਦਰ ਪਿਆਰ ਤੇ ਬਹੁਤ ਹੀ ਸੱਚੀ ਭਾਵਨਾ ਪੈਦਾ ਕਰ ਦਿੰਦੀ ਹੈ। ਨਿਰਭਉ ਨਿਰਵੈਰ ਇਹ ਸ਼ਬਦ ਸਾਨੂੰ ਸਿਖਾਉਂਦਾ ਹੈ ਕਿ ਪਰਮਾਤਮਾ ਨਿਰਵੈਰ ਹੈ, ਉਸ ਦਾ ਕਿਸੇ ਨਾਲ ਕੋਈ ਵੈਰ ਨਹੀਂ। ਜਦੋਂ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਸਿਖਾਉਂਦੀ ਹੈ ਅਸੀਂ ਕਿਸੇ ਨਾਲ ਵੈਰ ਵਿਰੋਧ ਨਾ ਕਰੀਏ ਤੇ ਇਸ ਦੇ ਉਲਟ ਪਿਆਰ ਤੇ ਨਿਮਰਤਾ ਨੂੰ ਆਪਣੀ ਜ਼ਿੰਦਗੀ ਦਾ ਇੱਕ ਵਾਰ ਹਿੱਸਾ ਤਾਂ ਬਣਾ ਲਈਏ। ਸਾਧ ਸੰਗਤ ਜੀ, ਨਫ਼ਰਤ ਸਾਡੇ ਮਨ ਨੂੰ ਕਾਲਾ ਕਰ ਦਿੰਦੀ ਹੈ ਤੇ ਨਾਲ ਹੀ ਕਾਲਾ ਵੀ ਕਰ ਦਿੰਦੀ ਹੈ, ਪਰ ਜਪੁਜੀ ਸਾਹਿਬ ਦੀ ਬਾਣੀ ਦਾ ਭੈ ਸਾਡੇ ਮਨ ਨੂੰ ਅੰਦਰੋਂ ਰੌਸ਼ਨ ਕਰਦਾ ਹੈ। ਅਸੀਂ ਜਿਵੇਂ ਜਿਵੇਂ ਹਰ ਪੰਕਤੀ ਨੂੰ ਉਚਾਰਨ ਕਰਦੇ ਹਾਂ, ਉਹ ਸਾਡੇ ਅੰਦਰ ਪਿਆਰ ਦੀ ਭਾਵਨਾ ਨੂੰ ਮਜ਼ਬੂਤ ਕਰਦੀ ਹੈ। ਸਾਧ ਸੰਗਤ ਜੀ, ਤੀਸਰਾ ਜੋ ਗੁਣ ਹੈ ਜੋ ਸਾਡੇ ਅੰਦਰ ਪੈਦਾ ਹੁੰਦਾ ਹੈ, ਉਹ ਹੈ ਸਾਧ ਸੰਗਤ ਜੀ ਹਉਮੈ ਤੋਂ ਛੁਟਕਾਰਾ। ਇਹ ਬਾਣੀ ਸਾਨੂੰ ਹਉਮੈ ਤੋਂ ਮੁਕਤ ਕਰਦੀ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਆਖਦੇ ਹਨ, ਹਉਮੈ ਨਿਵ ਨਿਵੈ, ਹਉਮੈ ਨਾ ਜਾਏ ਅਹੰਕਾਰ, ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਵੈਰੀ ਹੈ। ਇਸ ਕਰਕੇ ਮਨੁੱਖ ਆਪਣੇ ਆਪ ਨੂੰ ਵੱਖਰਾ ਸਮਝਦਾ ਹੈ ਅਤੇ ਵਾਹਿਗੁਰੂ ਜੀ ਦੇ ਨਾਲੋਂ ਦੂਰ ਹੋ ਜਾਂਦਾ ਹੈ। ਜਦੋਂ ਅਸੀਂ ਜਪੁਜੀ ਸਾਹਿਬ ਦੀ ਹਰ ਪੰਕਤੀ ਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ ਤਾਂ ਇਹ ਸਾਨੂੰ ਸਮਝਾਉਂਦੀ ਹੈ ਕਿ ਅਸੀਂ ਆਪਣੇ ਹੰਕਾਰ ਨੂੰ ਛੱਡ ਕੇ ਨਿਮਰਤਾ ਨੂੰ ਕਿਵੇਂ ਅਪਣਾਉਣਾ ਹੈ। ਸਾਧ ਸੰਗਤ ਜੀ, ਜਿਵੇਂ ਜਲ ਦੇ ਵਿੱਚ ਸੂਰਜ ਦੀ ਪਰਛਾਈ ਸਾਫ਼ ਦਿਖਾਈ ਦਿੰਦੀ ਹੈ, ਉੱਦਾਂ ਹੀ ਨਿਮਰਤਾ ਨਾਲ ਜਿਉਣ ਦਾ ਸਾਡੇ ਅੰਦਰ ਵਾਹਿਗੁਰੂ ਜੀ ਦੀ ਜੋਤ ਸਾਫ਼ ਦਿਖਾਈ ਦਿੰਦੀ ਹੈ। ਜਪੁਜੀ ਸਾਹਿਬ ਦੀ ਪਾਠ ਦੀ ਮੁੜ-ਮੁੜ ਉਚਾਰਨਾ ਸਾਡੇ ਅਹੰਕਾਰ ਨੂੰ ਗਲਾ ਕੇ ਇੱਕ ਨਿਮਰ ਬਣਾ ਦਿੰਦੀ ਹੈ। ਸਾਧ ਸੰਗਤ ਜੀ, ਚੌਥਾ ਜੋ ਗੁਣ ਹੈ ਉਹ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਤੋਂ ਮੁਕਤੀ। ਇਹ ਜਿਹੜੇ ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਸਾਡੇ ਆਤਮਿਕ ਉਤਸ਼ਾਹਨ ਨੂੰ ਨੁਕਸਾਨ ਪਹੁੰਚਾਉਂਦੇ ਹਨ। ਜਪੁਜੀ ਸਾਹਿਬ ਦੀ ਬਾਣੀ ਸਾਡੇ ਮਨ ਨੂੰ ਇਹਨਾਂ ਵਿਕਾਰਾਂ ਤੋਂ ਦੂਰ ਕਰ ਦਿੰਦੀ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਚੰਗੀ ਤਰ੍ਹਾਂ ਵਾਰ-ਵਾਰ ਪੜ੍ਹਦੇ ਹਾਂ ਤਾਂ ਸਾਡੇ ਮਨ ਨੂੰ ਪਵਿੱਤਰ ਕਰ ਦਿੰਦੀ ਹੈ। ਸਾਧ ਸੰਗਤ ਜੀ, ਉਦਾਹਰਣ ਦੇ ਲਈ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਸ ਪੰਕਤੀ ਦਾ ਅਰਥ ਹੈ ਕਿ ਸਾਡੀ ਜ਼ਿੰਦਗੀ ਦੇ ਫਲ ਸਾਡੇ ਆਪਣੇ ਕਰਮਾਂ ਤੇ ਨਿਰਭਰ ਕਰਦੇ ਹਨ। ਇਸ ਨੂੰ ਜਦੋਂ ਅਸੀਂ ਚੰਗੀ ਤਰ੍ਹਾਂ ਸਮਝ ਕੇ ਪੜ੍ਹਦੇ ਹਾਂ ਤਾਂ ਇਹ ਸਾਨੂੰ ਸਮਝਾਉਂਦੀ ਹੈ ਕਿ ਜੇਕਰ ਅਸੀਂ ਆਪਣੇ ਮਨ ਦੇ ਵਿਕਾਰਾਂ ਨੂੰ ਕੰਟਰੋਲ ਨਹੀਂ ਕਰਦੇ ਤੇ ਸਾਡੇ ਕਰਮ ਸਾਨੂੰ ਵਾਹਿਗੁਰੂ ਤੋਂ ਦੂਰ ਕਰ ਸਕਦੇ ਹਨ। ਜਪੁਜੀ ਸਾਹਿਬ ਦੀ ਬਾਣੀ ਦਾ ਪਾਠ ਸਾਨੂੰ ਵਿਕਾਰਾਂ ਤੋਂ ਬਚਣ ਲਈ ਸੱਚੇ ਮਨ ਨਾਲ ਸੇਵਾ ਤੇ ਸਿਮਰਨ ਕਰਨ ਦੇ ਲਈ ਪ੍ਰੇਰਿਤ ਕਰਦਾ ਹੈ।
ਸਾਧ ਸੰਗਤ ਜੀ, ਪੰਜਵਾਂ ਜੋ ਗੁਣ ਹੈ ਉਹ ਹੈ ਸੇਵਾ ਤੇ ਨਾਮ ਸਿਮਰਨ ਦਾ ਮਹੱਤਵ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਤੇ ਸਿਮਰਨ ਹੀ ਸੱਚਾ ਜੀਵਨ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੜ੍ਹਦੇ ਹਾਂ, ਇਹ ਸਾਨੂੰ ਹਿਦਾਇਤ ਦਿੰਦੀ ਹੈ ਕਿ ਅਸੀਂ ਸੇਵਾ ਤੇ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਹੈ, ਕਿਉਂਕਿ ਸਾਧ ਸੰਗਤ ਜੀ, ਸੇਵਾ ਦੁਨੀਆ ਵਿੱਚ ਸੱਚੇ ਜੀਵਨ ਦੀ ਨਿਸ਼ਾਨੀ ਹੈ। ਅਤੇ ਸੰਗਤ ਜੀ, ਛੇਵਾਂ ਗੁਣ ਹੈ ਉਹ ਹੈ ਸੱਚੇ ਕਰਮਾਂ ਦੇ ਨਾਲ ਜੀਵਨ ਬਿਤਾਉਣਾ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੇ ਲਈ ਸੱਚਾਈ ਨਾਲ ਜੀਵਨ ਜਿਉਣ ਦਾ ਰਾਹ ਦੱਸਿਆ ਹੈ। ਜਿਵੇਂ ਹਰ ਪੰਕਤੀ ਵਿੱਚ ਸਾਨੂੰ ਵਾਹਿਗੁਰੂ ਦੀ ਯਾਦ ਆਉਂਦੀ ਹੈ, ਉੱਥੇ ਇਹ ਸਾਨੂੰ ਸੱਚੇ ਕਰਮਾਂ ਵੱਲ ਪ੍ਰੇਰਿਤ ਕਰਦੀ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੰਜ ਵਾਰ ਪੜ੍ਹਦੇ ਹਾਂ, ਇਹ ਸਾਨੂੰ ਸਮਝਾਉਂਦੀ ਹੈ ਕਿ ਸੱਚੇ ਕਰਮ ਕੀਤੇ ਬਿਨਾਂ ਕੋਈ ਵੀ ਸਫਲਤਾ ਤੁਹਾਨੂੰ ਨਹੀਂ ਮਿਲਣੀ। ਸੋ ਸਾਧ ਸੰਗਤ ਜੀ, ਅਖੀਰ ਵਿੱਚ ਇਹੀ ਬੇਨਤੀ ਕਰਾਂਗੇ ਜੀ ਕਿ ਜਪੁਜੀ ਸਾਹਿਬ ਦੀ ਹਰ ਪੰਕਤੀ ਵਿੱਚ ਅਸਮਾਨ ਤੋਂ ਉੱਚੇ ਗਿਆਨ ਦੀ ਰੌਸ਼ਨੀ ਹੈ। ਜੇਕਰ ਅਸੀਂ ਜਪੁਜੀ ਸਾਹਿਬ ਜੀ ਦੀ ਕਿਸੇ ਵੀ ਪੰਕਤੀ ਦਾ ਜਾਪ ਪੰਜ ਵਾਰ ਕਰਕੇ ਸੌਂ ਜਾਂਦੇ ਹਾਂ, ਤਾਂ ਸਾਧ ਸੰਗਤ ਜੀ, ਸਾਡੇ ਦਿਲ ਤੇ ਫਿਰ ਬੜਾ ਹੀ ਗਹਿਰਾ ਅਸਰ ਹੋ ਜਾਵੇਗਾ। ਇਹ ਸਾਨੂੰ ਹਉਮੈ ਤੋਂ ਬਚਾ ਕੇ ਸੱਚ ਦਾ ਰਾਹ ਦਿਖਾ ਦੇਵੇਗੀ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਅਸੀਂ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ ਤੇ ਆਪਣੇ ਅੰਦਰ ਸੱਚੀ ਜੋਤ ਨੂੰ ਜਗਾ ਲੈਣਾ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਕੱਲ੍ਹ ਦੇ ਦਿਨ ਆਪਣੇ ਮਨ ਦੀ ਜੋਤ ਇੱਦਾਂ ਜਗਾ ਲੈਂਦੇ ਹੋ ਤਾਂ ਵੇਖ ਲੈਣਾ, ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।